ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਨਾ ਦੇਖ ਰਹੇ ਹੋ ਬੋਰਡ, ਜਿਹੜਾ ਮੁੰਡੇ ਕੁੜੀਆਂ ਦੀ ਦੌੜ ਨਾ ਮੁਕਾਬਲਾ ਹੋਣ ਜਾ ਰਿਹਾ ਕੱਲ ਨੂੰ। ਇਹ ਹੋਣ ਲੱਗਿਆ ਮੁਕਾਬਲਾ ਮੇਰੇ ਪਿੰਡ ਕਾਤਰੋਂ ਵਿਖੇ। ਇਹ ਸਰਕਾਰੀ ਹਾਈ ਸਕੂਲ ਆ ਮੇਰੇ ਪਿੰਡ ਦਾ ਨਾ, ਜਿੱਥੇ ਇਹ ਤੁਸੀਂ ਗਰਾਊਂਡ ਦੇਖ ਰਹੇ ਹੋ, ਗਰਾਊਂਡ ਵੀ ਰੈਡੀ ਹੋ ਰਿਹਾ। ਕੀ ਕੀ ਪ੍ਰਬੰਧ ਨੇ ਔਰ ਕਿਹੜੇ ਕਿਹੜੇ ਇਵੈਂਟ ਨੇ, ਤੁਸੀਂ ਦੇਖ ਸਕਦੇ ਹੋ ਵੀ ਗਰਾਊਂਡ ਦੀ ਮੁਕੰਮਲ ਤਿਆਰੀ ਹੋ ਚੁੱਕੀ ਆ, ਤਿਆਰੀ ਕਰ ਰਹੇ ਨੇ। ਸੋ ਆਪਾਂ ਜੋ ਇੱਥੇ ਦੀ ਪ੍ਰਬੰਧਕ ਕਮੇਟੀ ਆ ਨਾ, ਸਾਡੇ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਨਾ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਨਵੀਂ ਪਨੀਰੀ ਨੂੰ ਤਿਆਰ ਕਰਨ ਦੇ ਲਈ, ਕਿਉਂਕਿ ਸਿਆਣੇ ਕਹਿੰਦੇ ਨੇ ਵੀ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ। ਕਿਉਂਕਿ ਕੱਲ ਨੂੰ ਚੌਵੀ ਤਰੀਕ ਨੂੰ ਮੇਰੇ ਪਿੰਡ ਕਾਤਰੋਂ ਵਿਖੇ ਪਿੰਕਾ ਜਰਗ ਵੀਰਾ ਵਿਸ਼ੇਸ਼ ਤੌਰ ਤੇ ਪਹੁੰਚ ਰਿਹਾ। ਕਿਉਂ ਪਹੁੰਚ ਰਿਹਾ, ਉਹ ਕੀ ਕੀ ਇਵੈਂਟ ਨੇ, ਮੇਰੇ ਨਾਲ ਪ੍ਰਬੰਧਕ ਕਮੇਟੀ ਵਾਲੇ ਵੀਰੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸੇਵਕ ਵੀਰੇ ਨਾਲ ਕਰਦੇ ਹਾਂ ਗੱਲਬਾਤ। ਸੇਵਕ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ ਭਰਾ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਹੋਰ ਵੀਰੇ ਠੀਕ ਹੋ?
ਸਭ ਵਧੀਆ ਜੀ।
ਕਿਵੇਂ ਪ੍ਰਬੰਧ ਦਾ?
ਬਸ ਪੂਰੀਆਂ ਫੁੱਲ ਤਿਆਰੀਆਂ ਨੇ, ਜਮਾ ਓਕੇ ਜੀ।
ਓਕੇ ਗਰਾਊਂਡ? ਕੀ ਕੀ ਇਵੈਂਟ ਨੇ ਕੱਲ ਦੇ?
ਕੱਲ ਨੂੰ ਆਪਾਂ ਅੱਠ ਸਾਲ ਦੇ ਬੱਚਿਆਂ ਤੋਂ ਲੈ ਕੇ ਗਿਆਰਾਂ ਸਾਲ ਦੇ ਬੱਚੇ ਹੋ ਗਏ, ਚੌਦਾਂ ਸਾਲ ਦੇ ਹੋ ਗਏ, ਸਤਾਰਾਂ ਸਾਲ ਦੇ ਤੇ ਉੱਨੀ ਸਾਲ ਦੇ ਬੱਚਿਆਂ ਦੀਆਂ ਦੌੜਾਂ ਨੇ।
ਅੱਛਾ,
ਛੋਟੇ ਬੱਚਿਆਂ ਨੂੰ ਆਪਾਂ ਪੰਜਾਹ ਮੀਟਰ ਜਾਂ ਸੱਤਰ ਮੀਟਰ ਭਜਾਵਾਂਗੇ, ਜਿਹੜੇ ਆਪਣੇ ਸਤਾਰਾਂ ਸਾਲ ਤੇ ਉੱਨੀ ਸਾਲ ਦੇ ਨੇ ਉਹਨਾਂ ਸੌ ਮੀਟਰ ਦੀ ਰੇਸ ਹੈ।
ਇਹ ਕਿਵੇਂ ਦਾ ਵਿਚਾਰ ਮਾਈਂਡ 'ਚ ਆਇਆ ਵੀ ਇਹ ਚੀਜ਼ਾਂ, ਕਿਉਂਕਿ ਹੁਣ ਦੀ ਜਿਹੜੀ ਜਨਰੇਸ਼ਨ ਆ ਉਹ ਨਸ਼ੇ ਵੱਲ ਬਹੁਤ ਵੱਧ ਰਹੀ ਹੈ, ਕਿਉਂਕਿ ਪਿੰਡਾਂ ਪਿੰਡਾਂ ਦੇ ਵਿੱਚ ਆਪਣੇ ਪਿੰਡ ਤੁਸੀਂ ਇੱਕ ਮਾਈਂਡ ਸੋਚਿਆ, ਮਾਈਂਡ ਦੇ ਵਿੱਚ ਗੱਲ ਆਈ, ਇਹ ਕਿਵੇਂ ਆਈ ਵੀ ਤੁਸੀਂ ਆਹ ਪਿੰਕੇ ਵੀਰ ਨੂੰ ਸੱਦਣਾ, ਅਸੀਂ ਇਦਾਂ ਦੇ ਇਵੈਂਟ ਕਰਾਉਣੇ ਆ, ਜਾਂ ਪ੍ਰਾਈਜ਼ ਵੀ ਤੁਸੀਂ ਕੀ ਦੇ ਰਹੇ ਹੋ ਤੁਸੀਂ?
ਹੂੰ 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 ਹੂੰ। ਅਸੀਂ ਇਸ ਗਰਾਊਂਡ ਨਾਲ ਸਾਨੂੰ ਹੋ ਗਏ ਅਠਾਰਾਂ ਸਾਲ ਹੋ ਗਏ ਸਾਨੂੰ ਖੇਡਾਂ ਨਾਲ ਜੁੜਿਆ ਨੂੰ। ਜਿਵੇਂ ਜਿਵੇਂ ਅਸੀਂ ਦੇਖ ਰਹੇ ਹਾਂ ਬੱਚਿਆਂ 'ਚ ਬਾਹਰ ਜਾਣ ਦਾ ਕਰੇਜ਼ ਵਧੀ ਜਾ ਰਿਹਾ, ਗਰਾਊਂਡ ਨਾਲ ਉਹਨਾਂ ਦਾ ਇੰਟਰਸਟ ਘਟੀ ਜਾ ਰਿਹਾ। ਤੇ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਬੱਚੇ ਘਟ ਰਹੇ ਨੇ ਆਪਣੇ ਗਰਾਊਂਡਾਂ ਨਾਲ, ਉਹਨਾਂ ਨੂੰ ਦੁਬਾਰਾ ਤੋਂ ਗਰਾਊਂਡਾਂ 'ਚ ਲੈ ਕੇ ਆਈਏ। ਤੇ ਉਹਦੇ ਲਈ ਬਸ ਅਸੀਂ ਫਿਰ ਪਿੰਕੇ ਬਾਈ ਨਾਲ ਗੱਲ ਕਰੀ ਤਾਂ ਉਹਨੇ ਕਿਹਾ ਕਿ ਆਪਾਂ ਪਹੁੰਚਾਂਗੇ, ਕਿ ਤੁਸੀਂ ਇਨਕਰੇਜ ਕਰੋ ਬੱਚਿਆਂ ਨੂੰ, ਤੇ ਆਪਾਂ ਉਹਦੇ ਲਈ ਬਸ ਇਹ ਤਿਆਰੀਆਂ ਰੱਖੀਆਂ।
ਕੱਲ ਦੇ ਲਈ ਪ੍ਰਬੰਧਕ ਓਕੇ ਹਨਾ? ਕਿੰਨੇ ਕੁ ਬੱਚੇ ਹੋ ਸਕਦੇ ਆ ਤੁਹਾਡੇ ਹਿਸਾਬ ਨਾਲ?
ਅਸੀਂ ਹਜੇ ਤੱਕ ਚਾਰ ਸੌ ਬੱਚੇ ਦਾ ਲੈ ਕੇ ਚੱਲ ਰਹੇ ਸੀਗੇ, ਪਰ ਅਸੀਂ ਕੱਲ੍ਹ ਦਾ ਤੱਕ ਜੋ ਤਿਆਰੀਆਂ ਦੇਖ ਕੇ ਬੱਚਿਆਂ ਦੇ ਜੋ ਫੋਨ ਕਾਲਾਂ ਆ ਰਹੀਆਂ ਨੇ, ਉਹਨਾਂ ਨੂੰ ਦੇਖ ਕੇ ਅਸੀਂ ਅੱਠ ਸੌ ਬੱਚੇ ਦਾ ਪ੍ਰਬੰਧ ਕਰਤਾ ਹੈ।
ਓਕੇ, ਕਿਆ ਬਾਤ ਆ ਯਾਰ, ਬਹੁਤ ਜੁੜ ਰਿਹਾ ਬੱਚਾ ਇਹਦੇ ਨਾਲ।
ਹਾਂਜੀ ਹਾਂਜੀ ਹਾਂ, ਪੂਰੇ ਪੂਰੇ ਪੰਜਾਬ ਤੋਂ ਬੱਚੇ ਆ ਰਹੇ ਨੇ।
ਵੀ ਮਤਲਬ ਪ੍ਰਾਈਜ਼ ਕੀ ਰੱਖਿਆ ਜਿਹੜਾ ਜਿਹੜਾ ਫਸਟ ਆਊ ਜਾਂ ਸੈਕੰਡ ਜਾਂ ਥਰਡ ਵਾਸਤੇ?
ਅਸੀਂ ਹਰ ਇੱਕ ਕੈਟਾਗਰੀ ਦੇ ਮੁੰਡਿਆਂ ਨੂੰ ਵੀ ਕੁੜੀਆਂ ਨੂੰ ਵੀ ਸਾਈਕਲ ਨੇ ਪਹਿਲੇ ਨਾਮ ਤੇ, ਦੂਜੇ ਵਾਲੇ ਬੱਚੇ ਨੂੰ ਦੋ ਦੋ ਤਿੰਨ ਤਿੰਨ ਕਿੱਲੋ ਇਨਾਮ ਨੇ, ਤੀਜੇ ਵਾਲੇ ਨੂੰ ਵੀ ਨਾਲ ਟਰੋਫੀਆਂ ਨੇ। ਤੇ ਜਿਹੜਾ ਵੀ ਬੱਚਾ ਭਾਗ ਲਊਗਾ, ਹਰ ਇੱਕ ਬੱਚੇ ਨੂੰ ਆਪਾਂ ਕੁਛ ਨਾ ਕੁਛ ਦੇ ਕੇ ਤੋਰਾਂਗੇ, ਮੈਡਲ ਹੋ ਗਿਆ ਚਾਹੇ ਕੁਛ ਵੀ ਹੋ ਗਿਆ। ਆਪਾਂ ਉਹਨਾਂ ਨੂੰ ਪੂਰਾ ਗਰਾਊਂਡ ਦੇ ਨਾਲ ਕਿ ਜੇ ਉਹ ਆਏ ਨੇ ਤਾਂ ਉਹਨਾਂ ਨੂੰ ਮਿਹਨਤ ਦਾ ਫਲ ਫਲ ਪਾ ਕੇ ਤੋਰਾਂਗੇ।
ਕਿਉਂਕਿ ਆਮ ਪਿੰਡਾਂ ਵਿੱਚ ਦੇਖਿਆ ਜਾਂਦਾ ਸੀ ਕਿ ਬਈ ਵੀ ਹਨਾ ਇਹ ਇਵੈਂਟ ਕਰਾ ਲੈਂਦੇ ਆ, ਪਰ ਤੁਹਾਡਾ ਪ੍ਰਬੰਧ ਦੇਖ ਕੇ ਐਂ ਲੱਗਦਾ ਵੀ ਕੰਮ ਖਾਸਾ ਕਰੜਾ ਹਨਾ।
ਇਹ ਸਾਨੂੰ ਐ ਸੀਗਾ ਕਿ ਜਿਵੇਂ ਹੁਣ ਪਿੰਕੇ ਬਾਈ ਉਹਨਾਂ ਨਾਲ ਵੀ ਗੱਲ ਹੋਈ ਸੀ ਕਿ ਜੇ ਆਪਾਂ ਹੁਣ ਕਰਨ ਲੱਗੇ ਆ ਤਾਂ ਆਪਾਂ ਨੂੰ ਥੋੜਾ ਜਿਹਾ ਇਹਦਾ ਲੈਵਲ ਹਾਈ ਕਰੀਏ, ਤਾਂ ਕਿ ਬੱਚੇ ਦੇਖ ਕੇ, ਤਿਆਰੀਆਂ ਦੇਖ ਕੇ ਤੇ ਆਪਣਾ ਨਾਮ ਬਣਦਾ ਦੇਖ ਕੇ ਤਾਂ ਹੋਰ ਇੱਧਰ ਨੂੰ ਥੋੜਾ ਜਿਹਾ ਖੇਡਾਂ ਵੱਲ ਨੂੰ ਆਉਣ।
ਓਕੇ, ਤੁਸੀਂ ਬੱਚਿਆਂ ਨੂੰ ਜਾਂ ਬੱਚੇ ਦੇ ਮਾਪਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਵੀ ਇਹ ਚੀਜ਼ ਵਾਸਤੇ?
ਅਸੀਂ ਅਸੀਂ ਜ਼ਰੂਰ ਕਹਾਂਗੇ, ਕਿਉਂਕਿ ਦੇਖੋ ਨਾ ਇਕੱਲਾ ਕੋਈ ਪਿੰਕਾ ਬਾਈ ਕੁਝ ਕਰ ਸਕਦਾ, ਨਾ ਤੁਸੀਂ ਕੁਝ ਕਰ ਸਕਦੇ ਹੋ, ਨਾ ਅਸੀਂ ਕੁਝ ਕਰ ਸਕਦੇ ਹਾਂ। ਜਿੰਨਾ ਟਾਈਮ ਹਰ ਇੱਕ ਪਰਿਵਾਰ ਦਾ ਮੈਂਬਰ ਕੁਛ ਨਹੀਂ ਆਪਣੇ ਬੱਚਿਆਂ ਨੂੰ ਕੁਛ ਸੇਧ ਦਊਗਾ, ਉਹਨਾਂ ਟਾਈਮ ਉਹ ਗਰਾਊਂਡ ਨਾਲ ਫਿਰ ਵੀ ਉਹਨਾਂ ਨਹੀਂ ਜੁੜੂਗਾ। ਹਰ ਇੱਕ ਟੱਬਰ ਦੇ ਵਿੱਚੋਂ ਇੱਕ ਅੱਧਾ ਬੰਦਾ ਹੋਊਗਾ ਜਿਹੜਾ ਕਿ ਉਹਨੂੰ ਗਰਾਊਂਡ ਲਈ, ਜਿਵੇਂ ਉਹਨਾਂ ਦੇ ਲਈ ਟਿਊਸ਼ਨ ਲਈ ਟਾਈਮ ਕੱਢਦਾ ਹੈ, ਸਕੂਲ ਲਈ ਟਾਈਮ ਕੱਢਦਾ ਹੈ, ਤਾਂ ਉਹ ਅੱਧਾ ਘੰਟਾ ਘੰਟਾ ਆਪਣੇ ਬੱਚੇ ਨੂੰ ਗਰਾਊਂਡ ਲਈ ਵੀ ਟਾਈਮ ਕੱਢ ਕੇ ਦੇਵੇ।
ਧੰਨਵਾਦ ਵੀਰੇ, ਬਹੁਤ ਬਹੁਤ ਤੇਰਾ।
ਧੰਨਵਾਦ।
ਲੈ ਵੀ ਮਿੱਤਰੋ, ਕੱਲ ਨੂੰ ਨਾ ਆਜੋ ਫਿਰ ਕਾਤਰੋ ਗਰਾਊਂਡ 'ਚ ਆਜੋ, ਕਿਹਦੇ ਪੱਟਾਂ 'ਚ ਕਿੰਨਾ ਜ਼ੋਰ ਆ ਉਹ ਕੱਲ ਨੂੰ ਪਤਾ ਲੱਗੂ, ਕਿਉਂਕਿ ਵੀਹ ਜਿਹੜੇ ਸਾਈਕਲ ਦਿੱਤੇ ਜਾਣੇ ਆ ਔਰ ਬਦਾਮ ਵੀ ਦਿੱਤੇ ਜਾਣੇ ਆ, ਔਰ ਕੱਲਾ ਕੱਲੇ ਪਲੇਅਰ ਨੂੰ ਜੋ ਵੀ ਇਸ ਇਵੈਂਟ ਵਿੱਚ ਭਾਗ ਲਊਗਾ ਨਾ, ਉਹਨੂੰ ਮੈਡਲਾਂ ਨਾਲ ਸਨਮਾਨ ਕੀਤਾ ਜਾਊਗਾ। ਹੁਣ ਕੱਲ ਨੂੰ ਦੇਖਾਂਗੇ ਕਿਹਦੇ ਪੱਟਾਂ 'ਚ ਜ਼ੋਰ ਆ। ਮਿਲਦੇ ਆ ਫਿਰ ਕੱਲ ਨੂੰ ਕਾਤਰੋ ਦੇ ਗਰਾਊਂਡ 'ਚ, ਜੁੜੇ ਰਹੋ ਸਾਡੇ ਨਾਲ, ਧੰਨਵਾਦ।